ਸਾਡੇ ਤਾਂ ਪਹਿਲਾਂ ਹੀ ਰੇਟ ਜੀ ਜੀਟੀ ਰੋਡ ਤੇ ਵੀਹ ਤੋਂ ਪੱਚੀ ਕਰੋੜ ਆ ਜੀ। ਸਾਡੇ ਪਿੰਡ 'ਚ ਸੱਤ ਕਰੋੜ ਦੇ ਕਰੀਬ, ਪੰਜ ਤੋਂ ਸੱਤ ਕਰੋੜ ਰੇਟ ਚੱਲਦੇ ਆ ਜੀ। ਹੁਣ ਕਹਿੰਦਾ ਜੀ ਤੀਹ ਹਜ਼ਾਰ ਰੁਪਈਆ ਮੈਂ ਤੁਹਾਨੂੰ ਠੇਕਾ ਦਊਂਗਾ ਦੋ ਤਿੰਨ ਸਾਲ ਦਾ ਜੀ। ਸਾਢੇ ਸੱਤਰ ਹਜ਼ਾਰ ਤਾਂ ਠੇਕਾ ਉਹੀ ਚੱਲਦਾ ਜੀ।
ਕਈ ਪਿੰਡਾਂ ਦੇ ਵਿੱਚ ਗੱਪ ਵੀ ਚੱਲ ਰਹੀ ਸੀ ਪੱਚੀ ਕਰੋੜ ਦਾ ਕਿੱਲਾ ਹੋ ਗਿਆ, ਇੱਥੇ ਓਰੀਜਨਲੀ ਪੱਚੀ ਕਰੋੜ
ਹੈਗਾ ਜੀ, ਹੈਗਾ ਹੈਗਾ ਹੈਗਾ, ਮੇਨ ਤੇ ਹੈਗਾ ਜੀ ਰੋਡ।
ਮਤਲਬ ਜਿਹੜੇ ਪਿੱਛੇ ਪਿੱਛੇ ਲੱਗਦੇ ਉੱਥੇ ਵੀ ਸੱਤ ਕਰੋੜ।
ਪਿੱਛੇ ਆ, ਪਿੱਛੇ ਨਹਿਰ ਆ ਗਈ, ਇੱਥੇ ਵੀ ਮਗਰ ਵੀ ਪੱਚੀ ਦਾ ਹੁੰਦਾ। ਇਹ ਨਹੀਂ ਵੀ ਵਿਚਾਲੇ ਥੋੜਾ ਘੱਟ ਆ, ਮਗਰ ਨਹਿਰ ਆ ਗਈ ਨਾ, ਇੱਥੇ ਪੱਚੀ ਦਾ ਹੀ ਆ।
ਅੱਛਾ, ਮਗਰ ਵੀ ਪੱਚੀ ਦਾ, ਫਰੰਟ ਤੇ ਵੀ ਪੱਚੀ ਦਾ, ਵਿੱਚ ਤੇ ਜਿਹਨੂੰ ਘੱਟ ਵੀ ਕਹਿੰਦੇ ਉਹ ਵੀ ਬਾਕੀਆਂ ਨਾਲੋਂ ਵੱਧ ਹੈ,
ਵੱਧ ਆ ਜੀ।
ਜਿਹੜੇ ਡੀਲਰ ਸਾਡੇ ਕੋਲੇ ਗੇੜੇ ਦਿੰਦੇ ਸੀਗੇ ਉਦਣ ਦੇ, ਹੁਣ ਵੀਹ ਦਿਨ ਮਹੀਨੇ ਤੋਂ ਸਾਡੇ ਕੋਲ ਕੋਈ ਡੀਲਰ ਨਹੀਂ ਆ ਰਿਹਾ ਜੀ।
ਜਿਹੜੇ ਤੁਹਾਡੇ ਹੱਥਾਂ 'ਚ ਪੈਸੇ ਲੈ ਕੇ ਫਿਰਦੇ ਸੀ
ਜਿਹੜੇ ਸਾਡੇ ਕਾਰਾਂ ਦੀਆਂ ਡਿੱਗੀਆਂ 'ਚ ਲਈ ਫਿਰਦੇ ਸੀਗੇ ਜੀ ਵੀ ਛੇਤੀ ਪੈਸੇ ਚੱਕੋ ਜੀ, ਮੀਟਿੰਗ ਕਰੋ ਜੀ, ਉਹ ਸਾਡੇ ਨਾਲ ਅੱਜ ਗੱਲ ਕਰਨ ਨੂੰ ਤਿਆਰ ਨਹੀਂ ਜੀ। ਸਾਡੀ ਜ਼ਮੀਨ ਇਹਨੇ ਅਰਸ਼ ਤੋਂ ਫਰਸ਼ ਤੇ ਕਰਤੀ ਜੀ ਅੱਜ ਇਹਨੇ, ਇਹਦੀ ਵਜ੍ਹਾ ਨਾਲ ਜੀ, ਇਹਦੇ ਬਿਆਨ ਨੇ ਜੀ। ਆਪਦੀ ਜ਼ਮੀਨ 'ਚ ਫਿਰ ਸਿਕਿਉਰਿਟੀ ਗਾਰਡ ਹੀ ਲੱਗਾਂਗੇ ਜੀ, ਹੋਰ ਕੀ ਹੈ? ਜ਼ਮੀਨ ਤਾਂ ਇਹਨੇ ਐਕਵਾਇਰ ਕਰ ਲੈਣੀ ਆ। ਹਜ਼ਾਰ ਗਜ ਜਿਹੜਾ ਦਊਗਾ ਉਹ 'ਚ ਅਸੀਂ ਚਲੋ ਪਲਾਟ 'ਚ ਮਕਾਨ ਬਣਾ ਲਾਂਗੇ ਜਾਂ ਵੇਚ ਦਾਂਗੇ, ਫਿਰ ਸਿਕਿਉਰਿਟੀ ਗਾਰਡ ਹੀ ਲੱਗਾਂਗੇ ਜੀ ਉੱਥੇ। ਹੋਰ ਅਸੀਂ ਕੀ ਕਰਾਂਗੇ? ਸਾਡੇ ਬੱਚੇ ਕੀ ਕਰਨਗੇ ਜੀ ਜ਼ਮੀਨਾਂ ਤੋਂ ਬਗੈਰ ਜੀ? ਸਾਡੇ ਤਾਂ ਜ਼ਿਮੀਂਦਾਰ ਤਬਕੇ 'ਚ ਵਿਆਹ ਹੀ ਨਹੀਂ ਹੁੰਦਾ ਜ਼ਮੀਨ ਨਾ ਹੋਵੇ ਜੱਟ ਕੋਲੇ ਜੀ। ਅਗਲਾ ਪਹਿਲਾਂ ਪੁੱਛਦਾ ਬੱਚੇ ਨੂੰ ਜ਼ਮੀਨ ਕਿੰਨੀ ਆਉਂਦੀ ਹੈ ਜੀ।
ਮੈਂ ਚਾਰ ਕਰੋੜ ਵੀਹ ਲੱਖ ਦਾ ਕਿੱਲਾ ਕਹਿੰਦਾ, ਆਹ ਕਰੋੜ ਦਾ ਕਿੱਲਾ ਕਹਿੰਦਾ ਜੀ। ਸਾਡੇ ਤਾਂ ਕਰੋੜ ਤੋਂ ਸੱਤ ਅੱਠ ਕਰੋੜ ਦਾ ਕਿੱਲਾ ਪਹਿਲਾਂ ਹੀ ਹੈ।
ਉਹ ਵੀ ਵਿੱਚ।
ਹਾਂ, ਵਿੱਚ ਦੱਸੋ, ਅਸੀਂ ਐਵੇਂ ਵੀ ਘਾਟੇ ਜ਼ਰੂਰ ਦੇਵਾਂਗੇ ਅਸੀਂ।
ਸਾਡੇ ਬੱਚੇ ਤਾਂ ਪਹਿਲਾਂ ਹੀ ਕੈਨੇਡਾ, ਅਮਰੀਕਾ ਵਿੱਚ ਤੁਰੇ ਫਿਰਦੇ ਆ ਜੀ, ਪਰ ਅਸੀਂ ਕਿੱਥੇ ਜਾਵਾਂਗੇ? ਸਾਡਾ ਬੁਢਾਪਾ ਰੁਲ ਜੂਗਾ ਜੀ।
ਸੀਐਮ ਭਗਵੰਤ ਮਾਨ ਦਾ ਬਿਆਨ ਵੀ ਸੁਣਦੇ ਹਾਂ ਤਾਂ ਉਹ ਕਹਿੰਦੇ ਸੀ ਜਿਹੜਾ ਤੁਹਾਡੀ ਜ਼ਮੀਨ ਢਾਈ ਕਰੋੜ ਦੀ ਹੋਏਗੀ ਉਹ ਪੰਜ ਕਰੋੜ ਦੀ ਬਣ ਜਾਏਗੀ, ਪਰ ਇਹ ਤਾਂ ਪਹਿਲਾਂ ਹੀ ਪੱਚੀ ਕਰੋੜ ਦਾ ਕਿੱਲਾ ਲਈ ਬੈਠੇ ਆ। ਇਹ ਇਹਨਾਂ ਦੇ ਕੋਲ ਤਾਂ ਪਹਿਲਾਂ ਹੀ ਜਿਹੜਾ ਜ਼ਮੀਨ ਦਾ ਰੇਟ ਹੈ ਨਾ, ਇਹਨਾਂ ਦਾ ਅਸਲ ਦੇ ਵਿੱਚ ਨੁਕਸਾਨ ਕਿੰਨਾ ਵੱਡਾ ਹੋਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਪਿੰਡ ਗਹੌਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇਹ ਕਿਹਾ ਜਾਂਦਾ ਵੀ ਇੱਥੇ ਕਿੱਲਾ ਜਿਹੜਾ ਹੈ ਉਹ ਪੱਚੀ ਕਰੋੜ ਦਾ, ਘੱਟ ਤੋਂ ਘੱਟ ਜੇ ਕਿੱਲੇ ਦਾ ਰੇਟ ਵੀ ਇੱਥੇ ਸੱਤ ਕਰੋੜ ਦਾ, ਪਰ ਇਹ ਇਲਾਕਾ ਸਾਰਾ ਹੁਣ ਅਰਬਨ ਐਸਟੇਟ ਦੇ ਅੰਡਰ ਆ ਚੁੱਕਾ ਹੋਇਆ, ਗਲਾਡਾ ਦੇ ਅੰਡਰ ਆ ਚੁੱਕਾ ਹੋਇਆ। ਤਾਂ ਹੁਣ ਇਹ ਗੱਲ ਆਉਂਦੀ ਹੈ ਵੀ ਕਿੱਥੇ ਇਹਨਾਂ ਦੇ ਰੇਟ ਜਿਹੜੇ ਆ ਐਡੇ ਜ਼ਿਆਦਾ ਸੀ। ਤਾਂ ਅੱਜ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਉਹ ਆਪਣੀ ਜ਼ਮੀਨ ਦੇਣ ਵਾਸਤੇ ਤਿਆਰ ਹੈ ਜਾਂ ਨਹੀਂ ਹੈ, ਕਿਉਂਕਿ ਕਿਤੇ ਨਾ ਕਿਤੇ ਪਹਿਲਾਂ ਜ਼ਰੂਰ ਗੱਲ ਚੱਲ ਰਹੀ ਸੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਦੀ, ਤਾਂ ਹੁਣ ਸਰਕਾਰ ਨੇ ਇਸ ਤੇ ਹੋਰ ਐਡ ਔਨ ਕਰਤੀ ਹੈ ਜ਼ਮੀਨਾਂ। ਹੁਣ ਪੰਜਾਬ ਦੇ ਵੱਖ-ਵੱਖ ਜਿਹੜੇ ਆ ਜ਼ਿਲ੍ਹਿਆਂ ਦੇ ਵਿੱਚ ਉਹ ਅਰਬਨ ਐਸਟੇਟਸ ਬਣਨ ਜਾ ਰਹੀਆਂ। ਅਤੇ ਜੇ ਬਾਕੀ ਦੀ ਗੱਲ ਕਰਦੇ ਹਾਂ, ਪੱਚੀ ਹਜ਼ਾਰ ਤਿੰਨ ਸੌ ਗਿਆਰਾਂ ਇੱਕ ਹੋ ਗਿਆ ਅਤੇ ਇਸੇ ਤਰੀਕੇ ਨਾਲ ਗਿਆਰਾਂ ਹਜ਼ਾਰ ਤਿੰਨ ਸੌ ਚਾਰ ਇੱਕ ਹੋ ਗਿਆ। ਤੇ ਪੰਜਾਬ ਦੀ ਜ਼ਮੀਨਾਂ ਜਿਹੜੀਆਂ ਲਈਆਂ ਜਾ ਰਹੀਆਂ ਨੇ, ਜਿਹੜੀ ਵਾਹੇਯੋਗ ਜ਼ਮੀਨਾਂ ਹੈ, ਖੇਤੀਬਾੜੀ ਦੀਆਂ ਜ਼ਮੀਨਾਂ, ਉਸ ਨੂੰ ਹੁਣ ਅਰਬਨ ਐਸਟੇਟ ਬਣਾਇਆ ਜਾਏਗਾ। ਤਾਂ ਇਹ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਦੀ ਸਾਰੀ ਦੀ ਸਾਰੀ ਜ਼ਮੀਨ ਹੁਣ ਅਰਬਨ ਐਸਟੇਟ ਦੇ ਅੰਦਰ ਆ ਚੁੱਕੀ ਹੋਈ ਹੈ, ਕੀ ਇਹ ਦੇਣਗੇ ਆਪਣੀ ਜ਼ਮੀਨ ਜਾਂ ਨਹੀਂ ਦੇਣਗੇ? ਆਪਣੀ ਜ਼ਮੀਨ ਦਿਓਗੇ ਕਿ ਨਹੀਂ?
ਨਹੀਂ ਜੀ, ਬਿਲਕੁਲ ਨਹੀਂ ਜ਼ਮੀਨ ਦੇਵਾਂਗੇ ਜੀ। ਸਾਡੇ ਪਿਓ ਪੁਰਖਿਆਂ ਦੀ ਜ਼ਮੀਨ ਆ ਜੀ। ਸਾਡੇ ਤਾਂ ਪਹਿਲਾਂ ਹੀ ਰੇਟ ਜੀ ਜੀਟੀ ਰੋਡ ਤੇ ਵੀਹ ਤੋਂ ਪੱਚੀ ਕਰੋੜ ਆ ਜੀ। ਸਾਡੇ ਪਿੰਡ 'ਚ ਸੱਤ ਕਰੋੜ ਦੇ ਕਰੀਬ, ਪੰਜ ਤੋਂ ਸੱਤ ਕਰੋੜ ਰੇਟ ਚੱਲਦੇ ਆ ਜੀ। ਅਸੀਂ ਬਿਲਕੁਲ ਜ਼ਮੀਨ ਨਹੀਂ ਦੇਵਾਂਗੇ ਜੀ। ਭਗਵੰਤ ਮਾਨ ਸਾਨੂੰ ਇਹ ਕਹਿ ਰਿਹਾ ਵਾ ਵੀ ਅਸੀਂ ਤੁਹਾਨੂੰ ਤੁਹਾਡੀ ਜ਼ਮੀਨ ਦੇ ਵਿੱਚੋਂ ਕੱਟ ਕੇ ਹਜ਼ਾਰ ਗਜ ਜਗ੍ਹਾ ਤੇ ਇੱਕ ਦੋ ਸੌ ਗਜ ਦੀ ਦੁਕਾਨ, ਅਸੀਂ ਕੀ ਅਸੀਂ ਉਹਦੇ ਮੂਹਰੇ ਇਹ ਗੱਲ ਮੰਨਾਂਗੇ ਜੀ? ਕਿਸੇ ਕੀਮਤ ਤੇ ਨਹੀਂ ਮੰਨਾਂਗੇ। ਸਾਡਾ ਬਿਲਕੁਲ ਨਹੀਂ ਜੀ ਜ਼ਮੀਨ ਦੇਣ ਦਾ। ਅਸੀਂ ਪਿਓ ਪੁਰਖਿਆਂ ਦੀ ਚੀਜ਼ ਆ, ਅਸੀਂ ਇਹ 'ਤੇ ਵਾਹੀ ਕਰਦੇ ਹਾਂ, ਆਪਦਾ ਰੁਜ਼ਗਾਰ ਚਲਾਉਂਦੇ ਹਾਂ ਜੀ।
ਫਿਰੋਜ਼ਪੁਰ ਰੋਡ ਤੇ, ਮੇਨ ਰੋਡ ਤੇ ਨਾਲ ਲੱਗਦਾ ਤੁਹਾਡਾ ਪਿੰਡ ਆ। ਇੱਥੇ ਕਮਰਸ਼ੀਅਲੀ ਵੀ ਬਹੁਤ ਕੁਝ ਹੋ ਰਿਹਾ, ਫਲੈਟਸ ਵੀ ਬਣ ਰਹੇ ਆ ਤੇ ਜ਼ਮੀਨਾਂ ਮਹਿੰਗੀਆਂ ਹੀ ਹੁੰਦੀਆਂ ਜਾ ਰਹੀਆਂ। ਤੇ ਉਹ ਕਹਿੰਦੇ ਸੀਗੇ ਵੀ ਤੁਹਾਡਾ ਨੁਕਸਾਨ ਨਹੀਂ ਹੋਏਗਾ, ਅੰਦਰ ਤੁਹਾਨੂੰ ਜ਼ਮੀਨ ਮਿਲੇਗੀ, ਕਮਰਸ਼ੀਅਲ ਮਿਲੇਗਾ, ਕਮਰਸ਼ੀਅਲ ਪ੍ਰਾਪਰਟੀ ਮਿਲੇਗੀ ਤੇ ਤੁਹਾਨੂੰ ਉਹਦਾ ਫਾਇਦਾ ਹੀ ਹੋਏਗਾ।
ਉਹ ਲੋਲੀਪੌਪ ਦੇ ਰਹੇ ਆ ਜੀ ਵੀ ਜਿਹਨੇ ਦੇਣੀ ਆ ਜ਼ਮੀਨ ਦੇ ਸਕਦਾ, ਜਿਹਨੇ ਨਹੀਂ ਦੇਣੀ ਨਹੀਂ ਦੇ ਸਕਦਾ ਜੀ। ਪਰ ਇਹ ਸਰਕਾਰ ਦੀਆਂ ਗੱਲਾਂ ਕਹਿਣ ਦੀਆਂ ਕੁਛ ਹੋਰ ਹੁੰਦੀਆਂ, ਕਰਨ ਦੀਆਂ ਕੁਛ ਹੋਰ ਹੁੰਦੀਆਂ ਜੀ। ਅਸੀਂ ਕਿਸੇ ਕੀਮਤ ਤੇ ਜ਼ਮੀਨ ਨਹੀਂ ਦੇਵਾਂਗੇ ਜੀ, ਚਾਹੇ ਸਾਡਾ ਕੋਈ ਵੀ ਸਾਡੀ ਸਾਨੂੰ ਕਰਨਾ ਪੈ ਜਾਵੇ ਜੀ ਕੁਛ।
ਬਾਪੂ ਜੀ, ਇੱਥੇ ਜ਼ਮੀਨ ਦਾ ਰੇਟ ਕੀ ਚੱਲ ਰਿਹਾ?
ਜ਼ਮੀਨ ਦਾ ਇਹ ਜੀ, ਜੀਟੀ ਰੋਡ ਤੇ ਪੱਚੀ ਕਰੋੜ ਆ ਚੱਲਦਾ ਇੱਥੇ।
ਪੱਚੀ ਕਰੋੜ, ਪੱਚੀ ਕਰੋੜ ਦਾ ਇੱਕ ਕਿੱਲਾ?
ਹਾਂ, ਨਹੀਂ, ਪੱਚੀ ਲੱਖ ਆਹੋ।
ਪੱਚੀ ਕਰੋੜ ਦਾ।
ਪੱਚੀ ਕਰੋੜ।
ਪੱਚੀ ਕਰੋੜ ਦਾ ਹੀ ਆ।
ਹਾਂ ਹਾਂ।
ਤੇ ਇੱਥੇ ਸਾਡੇ ਪਿੱਛੇ ਆੜਮਾ ਸੱਤ ਅੱਠ ਕਰੋੜ ਦਾ ਹੈਗਾ ਜੀ।
ਵਿੱਚ ਮਤਲਬ ਪਿੱਛੇ ਵੀ ਚਲੇ ਜਾਏ ਪਿੰਡ ਦੇ ਤਾਂ ਵੀ ਸੱਤ ਅੱਠ।
ਹਾਂਜੀ, ਹੈਗਾ ਹੈਗਾ।
ਹਾਂ।
ਤੇ ਕੋਈ ਇਹਨਾਂ ਨੂੰ ਕੰਪਨੀ ਸਾਡੇ ਇੱਥੇ ਆਈ ਹੋਈ ਆ, ਉਹਨਾਂ ਨੂੰ ਜ਼ਮੀਨ ਦੇ ਨਹੀਂ ਰਿਹਾ ਜੀ ਕੋਈ। ਜਿਹਨੇ ਦੇਣੀ ਸੀ ਪਹਿਲਾਂ ਦੇਤੀ, ਹੁਣ ਸਾਰੇ ਹੀ ਖੜੇ ਆ।
ਸਰਕਾਰ ਨੂੰ ਦਿਓਗੇ? ਅਰਬਨ ਐਸਟੇਟ ਬਣਾ ਰਹੇ।
ਨਹੀਂ ਨਹੀਂ, ਕਿਸੇ ਨੂੰ ਨਹੀਂ ਦੇਣੀ ਜੀ ਜ਼ਮੀਨ, ਇਹ ਬਾਹੁਣ ਜੋਗੀ ਰੱਖਣੀ ਅਸੀਂ।
ਹੂੰ ਹੂੰ ਜੇ ਮੁੱਲ ਸਹੀ ਮਿਲੇਗਾ ਫਿਰ ਤਾਂ ਦਿਓਗੇ ਨਾ?
ਮੁੱਲ ਸਾਨੂੰ ਦਸ ਕਰੋੜ ਦੇ ਦੇਣ, ਦੇ ਦਾਂਗੇ।
ਤੁਸੀਂ ਪੱਚੀ ਕਰੋੜ ਤਾਂ ਕਹੀ ਜਾਂਦੇ ਆ, ਪੱਚੀ ਕਰੋੜ ਕਹੀ ਜਾਂਦੇ, ਦਸ ਕਰੋੜ।
ਪੱਚੀ ਕਰੋੜ ਦਾ ਫਿਰ ਸੜਕ ਤੇ ਆ ਨਾ ਜੀ।
ਹਾਂ।
ਅਸੀਂ ਜ਼ਮੀਨ ਦੇ ਹੀ ਨਹੀਂ ਸਕਦੇ ਜੀ ਕਿਸੇ ਕੀਮਤ ਤੇ। ਅਸੀਂ ਜ਼ਮੀਨ ਆਪਦੀਆਂ ਜ਼ਮੀਨਾਂ ਤੇ ਗੌਰਮੈਂਟ ਨੂੰ ਕਿਸੇ ਕੀਮਤ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ, ਚਾਹੇ ਸਾਨੂੰ ਕਿੱਡੀ ਤੋਂ ਕਿੱਡੀ ਕੁਰਬਾਨੀ ਕਰਨੀ ਪੈ ਜਾਵੇ ਜੀ।
ਹੂੰ
ਅਸੀਂ ਆਪਦੇ ਪਿਓ ਪੁਰਖਿਆਂ ਦੀਆਂ ਜ਼ਮੀਨਾਂ, ਸਾਡੇ ਬੱਚਿਆਂ ਦੀਆਂ, ਸਾਡੇ ਬੱਚਿਆਂ ਨੂੰ ਕਿੱਥੇ ਉਹ ਦਿਹਾੜੀਆਂ ਕਿੱਥੇ ਕਰਨਗੇ? ਅਸੀਂ ਆਪਦੀ ਜ਼ਮੀਨ 'ਚ ਹੀ ਮੁਜ਼ਾਹਰੇ ਬਣ ਜਾਂਗੇ ਇਹਨਾਂ ਦੇ।
ਹੂੰ
ਅਸੀਂ ਕਿਸੇ ਕੀਮਤ ਤੇ ਆਪਦੀ ਜ਼ਮੀਨ ਨੂੰ ਇਹਨਾਂ ਨੂੰ ਨਹੀਂ ਦੇਵਾਂਗੇ ਜੀ, ਚਾਹੇ ਸਾਨੂੰ ਕਿੱਡੀ ਤੋਂ ਕਿੱਡੀ ਕੁਰਬਾਨੀ ਕਰਨੀ ਪੈ ਜੇ।
ਹੂੰ ਪਰ ਗੱਲ ਐਵੇਂ ਨਾ, ਭਗਵੰਤ ਮਾਨ ਪੰਜਾਬ ਦੇ ਸੀਐਮ ਕਹਿੰਦੇ ਤੁਸੀਂ ਦੇਣੀ ਆ ਦੋ ਜ਼ਮੀਨ, ਨਹੀਂ ਦੇਣੀ ਨਾ ਦੋ।
ਉਹ ਤਾਂ ਜੀ ਲੋਲੀਪੌਪ ਦੇ ਰਿਹਾ ਨਾ, ਉਹ ਤਾਂ ਕਹਿ ਰਿਹਾ ਵਾ, ਪਰ ਉਹ ਗੱਲ ਅੱਜ ਜਿਹੜੀ ਗੱਲ ਆ ਉਹਨੇ ਕੱਲ੍ਹ ਨੂੰ ਥੋੜ੍ਹਾ ਕਰਨੀ ਆ ਜੀ। ਗੌਰਮੈਂਟ ਮੂਹਰੇ ਉਹਨੂੰ ਐਂ ਆ ਜੇ ਮੈਂ ਇੱਕ ਗਿਰੀ ਇਹਨਾਂ ਦੇ ਵਿੱਚ ਘੁਸ ਗਿਆ, ਮੁੜ ਕੇ ਮੈਂ ਆਪੇ ਹੀ ਕਰ ਲੈਣਾ ਜੀ। ਪਰ ਇਹ ਅਸੀਂ ਨਹੀਂ ਕਰਨ ਦੇਵਾਂਗੇ ਜੀ, ਕਿਸੇ ਕੀਮਤ ਤੇ ਨਹੀਂ ਕਰਨ ਦੇਵਾਂਗੇ ਜੀ।
ਹੂੰ ਹੂੰ
ਚਾਹੇ ਸਾਨੂੰ ਕੋਈ ਵੀ, ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿੰਦੇ ਆ ਜੀ, ਚਾਹੇ ਸਾਨੂੰ ਧਰਨੇ ਲਾਉਣੇ ਪੈਣ, ਕੁਛ ਕਰਨਾ ਪਵੇ। ਸਾਡੇ ਇੱਥੇ ਦੇ ਹਲਕੇ ਦੇ ਪ੍ਰਧਾਨ ਨੇ ਜਗਰੂਪ ਸਿੰਘ ਜੀ ਹਸਨਪੁਰ ਤੋਂ, ਅਸੀਂ ਉਹਨਾਂ ਦੀ ਰਹਿਨਮਾਈ ਦੇ ਵਿੱਚ ਇੱਥੇ ਜ਼ੋਰ ਲਾ ਰਹੇ ਹਾਂ। ਆਪਦੇ ਪਿੰਡ ਦੇ ਵਿੱਚ ਸੰਸਥਾ ਅਸੀਂ ਵੀ ਬਣਾਈ ਆ। ਅਸੀਂ ਚਾਹੇ ਸਾਨੂੰ ਕਿੱਡੀ ਵੀ ਕੁਰਬਾਨੀ ਕਰਨੀ ਪਵੇ ਅਸੀਂ ਕਰਾਂਗੇ।
ਪੱਚੀ ਕਰੋੜ ਦੀ ਤੁਸੀਂ ਗੱਲ ਕੀਤੀ ਆ, ਹੁਣ ਜਦੋਂ ਦੀ ਅਰਬਨ ਐਸਟੇਟ ਦੀ ਗੱਲ ਹੋਈ ਆ, ਗਲਾਡਾ ਦੇ ਅੰਡਰ ਇੱਥੇ ਬਣ ਰਹੀ ਆ, ਤਾਂ ਤੁਹਾਡੇ ਕੋਲ ਕੋਈ ਬੰਦਾ ਪਹੁੰਚਿਆ ਹੋਰ ਵੀ ਜ਼ਮੀਨ ਖਰੀਦਣ ਵਾਸਤੇ ਵੀ ਤੁਹਾਡੀ ਜ਼ਮੀਨਾਂ ਦੇ ਤਾਂ ਹੁਣ ਰੇਟ ਨਹੀਂ ਲਏ, ਤੁਹਾਡੇ ਕੋਲ ਸਸਤੀ ਜ਼ਮੀਨ ਖਰੀਦ?
ਨਹੀਂ ਜੀ, ਡੀਲਰ ਜਾਣੀ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਲੋਕਾਂ ਨੂੰ ਇਹ ਹੋ ਗਿਆ ਨਾ ਬਈ ਜ਼ਮੀਨਾਂ ਹੁਣ ਸਰਕਾਰ ਨੇ ਐਕਵਾਇਰ ਕਰ ਲੈਣੀਆਂ, ਡੀਲਰਾਂ ਨੂੰ ਥੋੜ੍ਹੀ ਜਿਹੀ ਆਵਾਜਾਈ ਘਟੀ ਹੋਈ ਆ। ਪਰ ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਹੈ, ਜੇ ਅਸੀਂ ਵੇਚਣੀ ਹੁੰਦੀ ਅਸੀਂ ਵੇਚ ਲੈਂਦੇ, ਪਰ ਅਸੀਂ ਵੇਚਣੀ ਨਹੀਂ ਜੀ। ਅਸੀਂ ਇੱਥੇ ਕਰਾਂਗੇ ਕੀ ਜੀ? ਸਾਡੇ ਬੱਚੇ ਤਾਂ ਪਹਿਲਾਂ ਹੀ ਕੈਨੇਡਾ ਅਮਰੀਕਾ ਤੁਰੇ ਫਿਰਦੇ ਆ ਜੀ, ਪਰ ਅਸੀਂ ਕਿੱਥੇ ਜਾਵਾਂਗੇ? ਸਾਡਾ ਬੁਢਾਪਾ ਰੁਲ ਜੂਗਾ ਜੀ। ਫਿਰ ਅਸੀਂ ਆਪਦੇ ਬੱਚਿਆਂ ਦੀ ਚੀਜ਼ ਤਾਂ ਬਚਾ ਕੇ, ਅਸੀਂ ਪਿਓ ਪੁਰਖਿਆਂ ਦੀ ਚੀਜ਼ ਅਸੀਂ ਕਿਸੇ ਕੀਮਤ ਤੇ ਵੀ ਨਹੀਂ ਦੇਣੀ ਜੀ।
ਬਾਪੂ ਜੀ, ਤੁਹਾਨੂੰ ਇਹ ਪ੍ਰੋਜੈਕਟ ਕਿੱਦਾਂ ਦਾ ਲੱਗਿਆ?
ਬਹੁਤ ਮਾੜਾ ਜੀ।
ਕਿਉਂ ਮਾੜਾ ਕਿਉਂ ਲੱਗਿਆ?
ਦੇਖੋ ਜੀ, ਅਸੀਂ ਇੱਥੇ ਖੇਤੀ ਕਰਦੇ ਹਾਂ, ਜਵਾਕ ਪਾਲਦੇ ਹਾਂ ਆਪਦੇ, ਤੇ ਜੇ ਜ਼ਮੀਨਾਂ ਵਿਕ ਗਈਆਂ, ਇਹਨਾਂ ਨੇ ਦੇਣਾ ਸਾਨੂੰ ਕੱਖ ਨਹੀਂ।
ਹੂੰ
ਨਾ ਜੀ ਨਾ, ਇਹਨਾਂ ਨੇ ਕਿਸ਼ਤਾਂ 'ਚ ਪੈਸੇ ਦੇਣੇ ਆ, ਕੀ ਬਣਾਵਾਂਗੇ ਉਹਨਾਂ ਦਾ ਦੱਸੋ? ਬਹੁਤ ਘਾਟਾ ਪੈ ਜਾਊਗਾ।
ਨਹੀਂ, ਕਿਸ਼ਤਾਂ ਹੀ ਤਾਂ ਕਹਿ ਨਹੀਂ ਰਹੇ, ਉਹ ਕਹਿ ਰਹੇ ਜ਼ਮੀਨ ਬਦਲੇ ਤੁਹਾਨੂੰ ਜ਼ਮੀਨ ਦੇਵਾਂਗੇ, ਡਿਵੈਲਪ ਕਰਕੇ ਦੇਵਾਂਗੇ।
ਨਹੀਂ ਨਹੀਂ, ਇਹ ਤਾਂ ਝੂਠ ਬੋਲਦੇ। ਨਹੀਂ ਜੀ ਨਹੀਂ, ਝੂਠ ਬੋਲਦੇ ਜੀ। ਜ਼ਮੀਨ ਕਿੱਥੋਂ ਦੇ ਦੇਣਗੇ ਜਦੋਂ ਹੱਥ ਖੋਹ ਹੀ ਲਈ, ਦੁਬਾਰੇ ਕੌਣ ਦੇ ਦੂ ਸਾਨੂੰ?
ਅਰਬਨ ਐਸਟੇਟ ਦੇ ਵਿੱਚ ਬਣਾ ਕੇ ਦੇਣਗੇ ਨਾ ਤੁਹਾਨੂੰ।
ਨਹੀਂ ਨਹੀਂ ਨਹੀਂ, ਝੂਠ ਬੋਲਦੇ ਆ ਜੀ।
ਨਹੀਂ, ਉਹਨੂੰ ਹਜ਼ਾਰ ਗਜ ਨੂੰ ਅਸੀਂ ਕਰਾਂਗੇ ਵੀ ਕੀ ਜੀ? ਇੱਕ ਸਾਡੀ ਅਠਤਾਲੀ ਸੌ ਗਜ ਜਗ੍ਹਾ ਲੈ ਕੇ ਸਾਨੂੰ ਹਜ਼ਾਰ ਗਜ 'ਚ ਅਸੀਂ ਉਹਨਾਂ ਤੋਂ ਕੀ, ਹਜ਼ਾਰ ਗਜ ਜਗ੍ਹਾ ਅਸੀਂ ਆਪਦੀ ਓ ਜ਼ਮੀਨ ਅਸੀਂ ਉਹਨਾਂ ਤੋਂ ਕਟਾਵਾਂਗੇ ਉਹਨਾਂ ਨੂੰ ਜੀ, ਉਹਦਾ ਸਾਨੂੰ ਕੀ ਫਾਇਦਾ ਜੀ? ਅਸੀਂ ਇੱਕ ਕਿੱਲੇ ਦੀ ਉਹ ਤੋਂ ਡੇਢ ਕਨਾਲ ਰਹਿ ਗਈ ਜੀ ਮਗਰ, ਸਾਢੇ ਛੇ ਕਨਾਲਾਂ ਸਾਡੀਆਂ ਉੱਡ ਗਈਆਂ ਜੀ। ਸਾਡਾ ਕਿਤੇ ਦਿਮਾਗ ਖਰਾਬ ਹੈ ਜੀ ਵੀ ਅਸੀਂ ਇਹ ਕੰਮ ਕਿਸੇ ਕੀਮਤ ਤੇ ਵੀ ਨਹੀਂ ਕਰਾਂਗੇ ਜੀ।
ਪਰ ਉਹ ਤਾਂ ਕਹਿੰਦੇ ਜ਼ਮੀਨ ਦਾ ਰੇਟ ਵੱਧ ਜਾਊਗਾ, ਅਰਬਨ ਐਸਟੇਟ ਬਣ ਜੂਗੀ, ਵਧੀਆ ਬਣ।
ਉਹ ਤਾਂ ਜੀ ਭਾਂਡਾ, ਉਹਦਾ ਤਾਂ ਕੰਮ ਹੀ ਇਹ ਆ ਜੀ ਬਈ ਲੋਕਾਂ ਨੂੰ ਬਸ ਸਿਖਾਈ ਜਾਣਾ, ਦਿੱਲੀ ਵਾਲਿਆਂ ਨੂੰ ਖੁਸ਼ ਕਰਨਾ ਜੀ। ਸਾਡਾ ਜੀ ਉਹਨੇ ਸੱਤਿਆਨਾਸ਼ ਮਾਰ ਕੇ ਰੱਖਤਾ ਪੰਜਾਬ ਦਾ ਜੀ। ਉਹਨੇ ਕੋਈ ਜਿਹੜੀਆਂ ਉਹਦੇ ਕਹਿੰਦਾ ਕੁਛ ਹੋਰ ਆ, ਰਾਤ ਨੂੰ ਕੋਈ ਗੱਲ ਹੋਰ ਕਰਦਾ, ਸਵੇਰੇ ਕੁਛ ਹੋਰ ਕਰਦਾ ਜੀ। ਉਹਨੇ ਕੋਈ ਉਹਦੀ ਨੀਤੀ ਨਹੀਂ ਗੀ ਜੀ। ਜ਼ਿਮੀਂਦਾਰ ਲਈ ਨੀਤੀ ਬਿਲਕੁਲ ਉਹਦੀ ਫੇਲ ਆ ਜੀ। ਕੋਈ ਉਹਨੇ ਨੀਤੀ ਜ਼ਿਮੀਂਦਾਰ ਲਈ ਬਣਾਈ ਆ? ਐਤਕੀ ਜ਼ਿਮੀਂਦਾਰ ਮੰਡੀਆਂ 'ਚ ਕਿੰਨਾ ਰੁਲਿਆ ਜੀ। ਝੋਨਾ ਸੀਗਾ ਜੀ, ਪੰਜ ਪੰਜ ਸੱਤ ਸੱਤ ਦਿਨ ਅਸੀਂ ਮੰਡੀਆਂ 'ਚ ਬੈਠੇ ਜੀ। ਝੋਨਾ ਕਟਾ ਕੇ ਅਸੀਂ ਆਪਦਾ ਜਿਵੇਂ ਕੁਆਂਟਲ ਮਗਰ ਪੰਜ ਕਿੱਲੋ ਚਾਰ ਕਿੱਲੋ ਕਟਾ ਕੇ ਅਸੀਂ ਝੋਨਾ ਵੇਚਿਆ ਜੀ। ਤੇ ਕੋਈ ਉਹਨੇ ਸਾਡਾ ਕੋਈ ਇੱਕ ਰੁਪਈਏ ਦਾ ਸਾਡਾ ਨਹੀਂ ਜੀ ਉਹਨੇ ਜ਼ਿਮੀਂਦਾਰ ਦੀ ਤਾਂ ਬਾਂਹ, ਨਾ ਗਰੀਬ ਦੀ, ਮਜ਼ਦੂਰ ਦੀ, ਨਾ ਕਿਸਾਨ ਦੀ, ਕੋਈ ਉਹਨੇ ਨਹੀਂ ਸੁਣਵਾਈ ਨਹੀਂ ਜੀ। ਉਹ ਕਹਿੰਦਾ ਕੁਛ ਹੋਰ ਆ ਜੀ, ਕਮਾਉਂਦਾ ਕੁਛ ਹੋਰ ਆ। ਤੇ ਉਹ
ਜਦੋਂ ਪਾਲਿਸੀ, ਲੈਂਡ ਪੂਲਿੰਗ ਪਾਲਿਸੀ ਆਈ ਆ, ਜਦੋਂ ਕਿਹਾ ਗਿਆ ਵੀ ਤੁਹਾਡੀ ਤੁਹਾਡੀ ਵੀ ਜ਼ਮੀਨ ਜਿਹੜੀ ਹੈ ਇੱਥੇ, ਮੈਂ ਇਹ ਵੀ ਸੁਣਿਆ ਵੀ ਕਈਆਂ ਦੇ ਘਰ ਬਣੇ ਹੋਏ ਆ, ਉਹ ਵੀ ਵਿੱਚ ਆ ਗਏ ਨੇ।
ਹਾਂਜੀ, ਘਰ ਸਾਡੇ ਪਿੰਡ ਨਕਸ਼ੇ ਦੇ ਵਿੱਚ ਸਾਡੇ ਘਰ ਵੀ ਵਿੱਚ ਆ ਰਹੇ ਆ ਜੀ। ਜਿਹੜੇ ਸਾਡੇ ਮਕਾਨ ਆ ਬਣੇ ਹੋਏ, ਉਹ ਵੀ ਉਹਦੇ ਵਿੱਚ ਨਕਸ਼ੇ ਦੇ ਆ ਰਹੇ ਆ ਜੀ। ਤੇ ਸਾਡੀ ਤਾਂ ਹੁਣ ਤੁਹਾਨੂੰ ਦੱਸਿਆ ਫਿਰੋਜ਼ਪੁਰ ਰੋਡ ਲੰਘਦੀ ਆ ਕੋਲ ਦੀ ਜੀ, ਸਾਡੀ ਤਾਂ ਜ਼ਮੀਨ ਉਹੀ ਕਰੋੜਾਂ ਦੀ ਆ ਜੀ। ਅਸੀਂ ਇਹ ਜੇ ਤੋਂ ਕਾਹਤੇ ਲਵਾਂਗੇ? ਆਪਦੀ ਓ ਜ਼ਮੀਨ ਤੋਂ ਜੀ ਅਸੀਂ ਕਟਾ ਕੇ ਲਵਾਂਗੇ ਤੋਂ ਜੀ।
ਇਹ ਤਾਂ ਜੀ ਇੱਕ ਚਾਲਬਾਜ਼ ਬੰਦਾ ਜੀ। ਇਹਦਾ ਇਹ ਆ ਵੀ ਮੈਂ ਇੱਕ ਗੇਰੀ ਇੱਥੇ ਘੁਸ ਜਾਂ ਤੇ ਵੀ ਮੁੜ ਕੇ ਜੀ ਇਹਨਾਂ ਨੂੰ ਹੁਣ ਕਹਿੰਦਾ ਜੀ ਤੀਹ ਹਜ਼ਾਰ ਰੁਪਈਆ ਮੈਂ ਤੁਹਾਨੂੰ ਠੇਕਾ ਦਊਂਗਾ ਦੋ ਤਿੰਨ ਸਾਲ ਦਾ ਜੀ। ਸਾਢੇ ਸੱਤਰ ਹਜ਼ਾਰ ਤਾਂ ਠੇਕਾ ਉਹੀ ਚੱਲਦਾ ਜੀ, ਅਸੀਂ ਇਹ ਤੋਂ ਤੀਹ ਹਜ਼ਾਰ ਰੁਪਈਆ ਕਾਹਤੇ ਲਵਾਂਗੇ ਜੀ?
ਸੱਤਰ ਹਜ਼ਾਰ, ਸੱਤਰ ਹਜ਼ਾਰ ਠੇਕਾ ਚੱਲਦਾ।
ਹਾਂਜੀ, ਸੱਤਰ ਹਜ਼ਾਰ ਠੇਕਾ ਜੀ ਸਾਡੇ, ਅਸੀਂ ਇਹ ਤੋਂ ਤੀਹ ਹਜ਼ਾਰ ਕਾਹਤੇ ਲਵਾਂਗੇ ਜੀ?
ਹੂੰ ਹੂੰ
ਉਹ ਤੀਹ ਹਜ਼ਾਰ ਵੀ ਸਾਨੂੰ ਮਿਲਣਾ ਨਹੀਂ ਮਿਲਣਾ ਜੀ। ਇਹ ਜ਼ਮੀਨ ਤੁਸੀਂ ਮੋਹਾਲੀ ਚੰਡੀਗੜ੍ਹ ਦੇਖੀਆਂ ਹੀ ਆ ਜੀ, ਕਿੰਨਾ ਕਿੰਨਾ ਚਿਰ ਨਹੀਂ ਆਬਾਦ ਹੋਈਆਂ। ਇਹ ਅੱਜ ਕਮਾਉਣਾ ਕਰਨਾ ਕੁਛ ਹੋਰ, ਕਮਾਉਣਾ ਕੁਛ ਹੋਰ ਜੀ। ਇਹ ਅੱਜ ਸਾਡੇ ਤੇ ਇੱਥੇ ਬੈਨ ਲਾ ਦਿੰਦਾ ਜੀ। ਇਹ ਜਿਹੜਾ ਬੈਨ ਲਾਊਗਾ ਜੀ, ਇਹ ਖਬਰਾਂ ਗਾਂਹ ਦੀਆਂ ਸਰਕਾਰਾਂ ਕੀ ਹੋਣਾ ਇਹਨੂੰ ਤਾਂ ਪਤਾ। ਮੈਂ ਆਉਣਾ ਨਹੀਂ ਜੀ ਕੱਲ੍ਹ ਨੂੰ। ਇਹਨੇ ਤਾਂ ਕਰਜ਼ੇ ਲੈਣੇ ਆ ਜੀ, ਕਰਜ਼ੇ ਲੈ ਕੇ ਆਪਦਾ ਜੀ ਇਹਨੇ ਕਾਂ ਆਪਦੇ ਆਸਟ੍ਰੇਲੀਆ 'ਚ ਫਾਰਮ ਖਰੀਦਣੇ ਆ ਜੀ। ਇਹਨੂੰ ਹੋਰ ਕੋਈ ਮਤਲਬ ਨਹੀਂ ਜ਼ਿਮੀਂਦਾਰ ਦਾ, ਇਹਨੂੰ ਕੋਈ ਮਰਜ਼ੀ, ਇਹਨੂੰ ਕੋਈ ਮਤਲਬ ਨਹੀਂ ਗਾ ਜੀ। ਜ਼ਿਮੀਂਦਾਰ ਤਪਦਾ ਕਾਹਤੇ ਫਾਹੇ ਲੈਂਦਾ ਜੀ? ਇਹ ਸਰਕਾਰਾਂ ਦੀ ਵਜ੍ਹਾ ਨਾਲ ਲੈ ਰਹੇ ਨੇ। ਸਰਕਾਰ ਕੋਈ ਚਲੋ ਇੱਕ ਬੋਤਲ ਦਾ ਕੰਮ ਆ ਜੀ, ਸ਼ਰਾਬ ਉਹੀ ਆ, ਬੋਤਲ ਬਦਲੀ ਜਾਂਦੀ ਆ ਜੀ। ਇਹ ਚੀਜ਼ਾਂ ਨੇ ਜਾਣੀ ਜ਼ਿਮੀਂਦਾਰ ਨਾਲ ਹਰੇਕ ਟਾਈਮ ਧੱਕਾ ਹੋ ਰਿਹਾ ਜੀ। ਜ਼ਿਮੀਂਦਾਰ ਦੀ ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ ਜੀ।
ਕੋਈ ਸੁਣਵਾਈ ਨਹੀਂ। ਬਾਪੂ ਜੀ, ਤੁਸੀਂ ਬੜਾ ਪਿੱਛੇ ਕਹਿ ਰਹੇ ਸੀਗੇ ਵੀ ਕੀ ਤੁਸੀਂ ਦੇਣਾ ਚਾਹੁੰਦੇ ਹੋ ਆਪਣੀ ਜ਼ਮੀਨ?
ਮੇਰੇ ਕੋਲ ਤਾਂ ਹੈ ਤਾਂ ਨਹੀਂ, ਪਰ ਜਿਵੇਂ ਦੇਣੀ ਕਿੱਥੋਂ, ਇਹ ਤਾਂ ਰੋਟੀ ਕਿੱਥੋਂ ਆਪਾਂ ਤਿਆਰ ਹੋ ਜਾਓਗੇ।
ਹੂੰ
ਜਿਹੜੀ ਹੁਣ ਕਣਕ ਇਹਨਾਂ ਨੂੰ ਮਿਲਦੀ ਪੱਚੀ ਸੌ ਨੂੰ, ਸਾਨੂੰ ਤਾਂ ਦੇਣਗੇ ਅੱਠ ਹਜ਼ਾਰ ਨੂੰ ਕੋਈ, ਅਹ, ਮ, ਕੁਇੰਟਲ ਕ- ਆਟਾ।
ਹੂੰ
ਇੱਕ ਤਾਂ ਸਾਡੇ ਫ- ਫਾਇਦੇਮੰਦ ਆ, ਇਹ ਤਾਂ ਆਉਣਾ ਨਹੀਂ ਚਾਹੀਦਾ ਭਗਵੰਤ ਮਾਨ ਤਾਂ।
ਹੂੰ ਹੂੰ
ਬਾਕੀ ਇਹ ਪ੍ਰੋਜੈਕਟ ਪਾਸ ਪਤਾ ਨਹੀਂ ਕਦੋਂ ਹੋਣਾ ਕਦੋਂ ਨਹੀਂ।
ਸਰਕਾਰਾਂ।
ਆ ਦੋ ਹਜ਼ਾਰ ਛੇ ਦੀਆਂ ਜ਼ਮੀਨਾਂ ਵਿਕੀਆਂ, ਤੁਸੀਂ ਦੇਖ ਲਓ ਕੈਮਰਾ ਮਾਰ ਕੇ, ਐ ਵਿਹਲੀਆਂ ਪਈਆਂ ਇਹ। ਦੋ ਹਜ਼ਾਰ ਛੇ ਜਿੱਥੇ ਦੋ ਹਜ਼ਾਰ ਛੇ ਦੀਆਂ ਜ਼ਮੀਨਾਂ ਵਿਕੀਆਂ ਹੋਈਆਂ ਇਹ, ਉੱਨੀ ਸਾਲ ਹੋ ਗਏ ਵਿਹਲੀਆਂ ਪਈਆਂ ਨੇ।
ਇਹ ਦੋ ਹਜ਼ਾਰ ਛੇ ਦੀਆਂ ਜਿੱਥੇ ਅਸੀਂ ਖੜੇ ਆ। ਹੂੰ ਹੂੰ
ਇਹਨਾਂ ਨੇ ਫਿਰ ਐਡਾ ਵੱਡਾ ਪ੍ਰੋਜੈਕਟ ਆ, ਵੀਹ ਸਾਲ ਨਾਲ ਚੱਲੇ, ਪੰਦਰਾਂ ਸਾਲ ਨਾਲ ਚੱਲੇ, ਕੀ ਗਰੰਟੀ ਇਹਨਾਂ ਦੀ?
ਹੂੰ ਬਾਕੀ ਸਰਕਾਰੀ ਪ੍ਰੋਜੈਕਟ ਕੰਮ ਤਾਂ ਚੱਲ ਹੀ ਜਾਊਗਾ, ਹੋ ਤਾਂ ਜਾਊਗਾ ਹੀ।
ਉਹ ਦੇਖੋ ਜੀ, ਇਹ ਡੇਢ ਸਾਲ ਰਹੇਗਾ ਸਰਕਾਰ ਦਾ, ਉਹ ਤੋਂ ਬਾਅਦ ਨਵੀਂ ਸਰਕਾਰ ਆਈ, ਨਵੀਂ ਪਾਲਿਸੀ ਚੇਂਜ ਹੋ ਗਈ, ਜਾਣੀ ਕਿ ਬਹੁਤ ਨੁਕਸਾਨ ਆ।
ਤੁਹਾਡੀ ਹੈਗੀ ਹੈ ਜ਼ਮੀਨ?
ਹਾਂਜੀ।
ਤੁਸੀਂ ਦਿਓਗੇ?
ਨਹੀਂ ਜੀ, ਬਿਲਕੁਲ ਨਹੀਂ। ਕੋਈ ਵੀ ਕੋਈ ਵੀ ਕਿਸਾਨ ਦੇ ਕੇ ਹੈ ਨਹੀਂ ਰਾਜੀ।
ਤੁਹਾਡੀ ਜ਼ਮੀਨ ਕਿੱਥੇ ਹੈ, ਪਿੰਡ ਦੇ ਵਿੱਚ ਹੈ ਕਿ ਬਾਹਰ?
ਪਿੰਡ ਦੇ ਵਿੱਚ ਹੀ ਹੈ ਜੀ।
ਕਿੰਨੇ ਕਿੰਨ ਡੀਲਰ ਪਹਿਲਾਂ ਕਿੰਨੇ ਦਾ ਕਿੱਲਾ ਕਹਿੰਦੇ ਸੀ?
ਅਲੱਗ-ਅਲੱਗ ਰੇਟ ਆ ਜੀ, ਜਾਣੀ ਕਿ ਜਿਹੋ ਜਿਹੀ ਲੋਕੇਸ਼ਨ 'ਤੇ ਜ਼ਮੀਨ ਪਈ ਆ। ਹਾਂ, ਪੱਚੀ ਦਾ ਵੀ ਹੈਗਾ ਵਾ, ਸੱਤ ਦਾ ਵੀ ਹੈਗਾ ਵਾ, ਅਲੱਗ-ਅਲੱਗ ਲੋਕੇਸ਼ਨ 'ਤੇ ਆ।
ਮਤਲਬ ਤੁਹਾਡਾ ਸੱਤ ਅੱਠ ਦਾ ਸੀਗਾ ਜਾਂ ਦਸ ਦੇ ਨੇੜੇ ਸੀਗਾ?
ਹਾਂਜੀ ਹਾਂਜੀ, ਕੁਛ ਵੀ ਜਾਣੀ ਕੋਈ ਵੀ ਕਿਸਾਨ ਦੇ ਕੇ, ਮੈਂ ਕਿਹਾ ਇਕੱਲਾ ਸਾਡਾ ਪਿੰਡ ਨਹੀਂ, ਜਿਹੜੇ ਬੱਤੀ ਪਿੰਡ ਹੋਰ ਵੀ ਆ, ਕੋਈ ਵੀ ਐਗਰੀ ਨਹੀਂ ਉਹਨਾਂ ਨਾਲ।
ਹੂੰ ਹੂੰ
ਹਾਂਜੀ। ਕਿਸਾਨ ਖੇਤੀ ਕਿੱਥੋਂ ਕਰਨਗੇ? ਹਜ਼ਾਰ ਗਜ 'ਚ ਕੀ ਕਰਨਗੇ?
ਹੂੰ
ਜੇ ਹੁਣ ਪੰਜ ਸਾਲ ਵੀ ਲੱਗੇ, ਪੰਜ ਸਾਲ ਕਿਸਾਨ ਭੁੱਖਾ ਕੀ ਕਰੂਗਾ? ਹਜ਼ਾਰ ਗਜ ਉੱਪਰ ਜਦੋਂ ਮਿਲਣਾ ਨਹੀਂ ਮਿਲਣਾ।
ਹੂੰ
ਪਰ ਬਹੁਤ ਨੁਕਸਾਨ ਆ ਇਹਦਾ ਜਿਹੜਾ ਵੀ ਹੋ ਰਿਹਾ।
ਬੇਸਿਕਲੀ ਇੱਥੇ ਕੋਈ ਉਹ ਗੱਪ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਕਈ ਪਾ- ਕਈ ਪਿੰਡਾਂ ਦੇ ਵਿੱਚ ਗੱਪ ਵੀ ਚੱਲ ਰਹੀ ਸੀ ਪੱਚੀ ਕਰੋੜ ਦਾ ਕਿੱਲਾ ਹੋ ਗਿਆ, ਇੱਥੇ ਓਰੀਜਨਲੀ ਪੱਚੀ ਕਰੋੜ।
ਹੈਗਾ ਜੀ, ਹੈਗਾ ਹੈਗਾ ਹੈਗਾ, ਮੇਨ ਤੇ ਹੈਗਾ ਜੀ ਰੋਡ।
ਹੂੰ ਮਤਲਬ ਜਿਹੜੇ ਪਿੱਛੇ ਪਿੱਛੇ ਲੱਗਦੇ ਉੱਥੇ ਵੀ ਸੱਤ ਕਰੋੜ।
ਪਿੱਛੇ ਆ, ਪਿੱਛੇ ਨਹਿਰ ਆ ਗਈ, ਇੱਥੇ ਵੀ ਮਗਰ ਵੀ ਪੱਚੀ ਦਾ ਹੁੰਦਾ। ਇਹ ਨਹੀਂ ਵੀ ਵਿਚਾਲੇ ਥੋੜਾ ਘੱਟ ਆ, ਮਗਰ ਨਹਿਰ ਆ ਗਈ ਨਾ, ਇੱਥੇ ਪੱਚੀ ਦਾ ਹੀ ਆ।
ਅੱਛਾ, ਮਗਰ ਵੀ ਪੱਚੀ ਦਾ, ਫਰੰਟ ਤੇ ਵੀ ਪੱਚੀ ਦਾ, ਵਿੱਚ ਤੇ ਜਿਹਨੂੰ ਘੱਟ ਵੀ ਕਹਿੰਦੇ ਉਹ ਵੀ ਬਾਕੀਆਂ ਨਾਲੋਂ ਵੱਧ ਹੈ।
ਹਾਂਜੀ, ਫਰੰਟ ਤੇ ਵੀ ਆ ਜੀ। ਹਾਂ, ਵਿੱਚ ਘੱਟ ਆ, ਵੱਧ ਆ ਜੀ।
ਹੁਣ ਉਹ ਕਹਿੰਦਾ ਚਾਰ ਤੋਂ ਪੰਜ ਕਰੋੜ ਮਿਲਣਾ, ਜਿੰਨਾ ਜਿੰਨਾ ਰੇਟ
ਉਹ ਵੀ
ਮਿਲਣਾ ਕਿ ਨਹੀਂ ਮਿਲਣਾ?
ਬੰਨਿਆ ਉਹਨੇ ਉਹ ਵੀ ਮਿਲਣਾ ਨਹੀਂ ਮਿਲਣਾ ਪ- ਕੀ ਪਤਾ।
ਉਹ ਹੀ ਕਹਿੰਦੇ ਸੀ ਵੀ ਤੁਹਾਡੀ ਜ਼ਮੀਨਾਂ ਜਿਹੜੀਆਂ ਜਿਹੜੀਆਂ ਅੰਦਰ ਨੇ, ਜੇ ਤੁਹਾਡੀ ਦੋ ਕਰੋੜ ਦੀ ਜ਼ਮੀਨ ਹੈ ਤਾਂ ਅੰਦਰ ਜ਼ਮੀਨ ਹੈ ਤੁਹਾਡੀ ਪੰਜ ਛੇ ਕਰੋੜ ਦੀ ਜ਼ਮੀਨ ਹੋ ਜਾਏਗੀ ਡਬਲ।
ਅੱਜ ਕਿਸਾਨ ਕੋਲੇ ਚਾਰ ਕਰੋੜ ਚਾਹੇ ਦੋ ਨੂੰ ਵੇਚ ਦੇਵੇ, ਉਹ ਦੋ ਕਰੋੜ ਅੱਠ ਸਾਲ ਲੱਗੂ, ਉਹਨਾਂ ਨੂੰ ਪਤਾ ਹੈਗਾ ਮੇਰੀ ਜੇਬ 'ਚ ਆ ਗਿਆ। ਇਹਦੀ ਕੋਈ ਗਰੰਟੀ ਤਾਂ ਹੈ ਨਹੀਂ ਕਿ ਇਹਨਾਂ ਦੀ। ਆਪਾਂ ਦੇਖੀ ਆ ਮੋਹਾਲੀ ਕਿੰਨੇ ਪ੍ਰੋਜੈਕਟ ਖੜੇ ਇਹਨਾਂ ਦੇ, ਪੁਰਾਣੀ ਸਰਕਾਰਾਂ ਦੇ ਖੜੇ ਆ। ਇਹ ਚੀਜ਼ ਦਾ ਹੀ ਹੈਗਾ।
ਸੈਂਟਰ ਸਿਟੀ ਦੇਖ ਲਓ ਜੀ, ਲੁਧਿਆਣੇ ਦਾ ਕਿੰਨਾ ਚਿਰ ਦਾ ਉਹ ਪ੍ਰੋਜੈਕਟ ਸੀ, ਕੈਪਟਨ ਅਮਰਿੰਦਰ ਸਿੰਘ ਲੱਗਿਆ ਸੀ ਉਹਨੂੰ ਬਣਾਉਣ ਜੀ। ਉੱਥੇ ਉਹ ਕਿੰਨੀ ਜ਼ਮੀਨ ਬਰਬਾਦ ਹੋਈ ਪਈ ਆ ਜੀ। ਕੋਈ ਬਣਿਆ ਸਿਟੀ ਸੈਂਟਰ ਜੀ?
ਉਹ ਉਹ ਬਣਿਆ ਹੀ ਨਹੀਂ ਸਿਟੀ ਸੈਂਟਰ।
ਹਾਂ, ਬਣਿਆ ਹੀ ਨਹੀਂ ਜੀ। ਇਹ ਜੀ ਇਹੀ ਕੁਛ ਇਹਨੇ ਭੰ- ਭੰਤੇ ਨੇ ਕਰਨਾ ਜੀ। ਇਹਨੇ ਕਿਹੜਾ ਜੀ ਕੋਈ ਚੱਜ ਦਾ ਕੰਮ ਕੀਤਾ ਜੀ? ਕੋਈ ਇਹਨੇ ਜ਼ਿਮੀਂਦਾਰਾਂ ਦੀ ਪਾਲਿਸੀ ਹੀ ਨਹੀਂ ਬਣਾਈ ਜੀ ਅੱਜ ਤੱਕ। ਇਹਦਾ ਤਾਂ ਕੰਮ ਇਹ ਆ ਵੀ ਹੁਣ ਆਖਰੀ ਸਾਲ ਮੈਂ ਲੁੱਟ ਲਾਂ ਜ਼ਿਮੀਂਦਾਰਾਂ ਨੂੰ, ਵੀ ਮੈਂ ਆਪਦੇ ਪੈਸੇ ਇਕੱਠੇ ਕਰਾਂ।
ਨਹੀਂ, ਲੁੱਟ ਕਿੱਦਾਂ ਰਹੇ ਆ ਜੇ?
ਤੇ ਲੁੱਟ ਹੀ ਰਿਹਾ ਜੀ ਆਹ, ਹੋਰ ਕੀ ਹੈ ਜੀ। ਗਲਾਡਾ ਦੇ ਰਾਹੀਂ ਜੀ ਹੁਣ ਇਹਨੇ ਆ ਪਾਲਿਸੀ ਬਣਾ ਲਈ ਜੀ। ਕੀ ਇਹਨੂੰ ਚਾਰ ਸਾਲ ਦੀ ਪਾਲਿਸੀ ਨਹੀਂ ਦਿੰਦੀ ਸੀਗੀ ਜੀ? ਅੱਜ ਦਿਖੀ ਆ ਇਹਨੂੰ ਪਾਲਿਸੀ, ਆਖਰੀ ਸਾਲਾਂ 'ਚ ਦੇਣ ਲੱਗੀ ਆ ਜੀ। ਇਹ ਬਸ ਇੱਕ ਇਹਦੀ ਇਹ ਆ ਜੀ ਵੀ ਮੈਂ ਜੱਟਾਂ ਨੂੰ ਕਿਵੇਂ ਵੀ ਕਿਵੇਂ ਕਿਸਾਨਾਂ ਦੀ ਮੈਂ ਬਰਬਾਦੀ ਕਰਨੀ ਆ। ਹੋ ਸਕਦਾ ਇਹ ਸੈਂਟਰ ਨਾਲ ਵੀ ਰਲਿਆ ਹੋਵੇ ਜੀ, ਸੈਂਟਰ ਸਰਕਾਰ ਦਾ ਵੀ ਹੱਥ ਹੈ ਹੋਵੇ ਵਿੱਚ ਜੀ। ਵੀ ਪੰਜਾਬ ਨੂੰ ਤਾਂ ਪਹਿਲਾਂ ਹੀ ਲੱਗਦੇ ਆ ਜੀ। ਅਸੀਂ ਕਿੰਨੇ ਧਰਨੇ ਦਿੱਲੀ ਜਾ ਕੇ ਦਿੱਤੇ ਜੀ, ਕਿੰਨਾ ਚਿਰ ਬੈਠੇ ਰਹੇ ਆ, ਪਰ ਇਹਨੇ ਸਾਨੂੰ ਜੀ ਇੱਥੇ ਬਾਰਡਰ ਤੇ, ਪੰਜਾਬ ਬਾਰਡਰ ਤੇ ਇੰਨਾ ਕਿਸਾਨਾਂ ਨੂੰ ਸਾਡਿਆਂ ਨੂੰ ਟਰਾਲੀਆਂ ਚੋਰੀ ਕੀਤੀਆਂ, ਸਾਡੇ ਕਿਸਾਨਾਂ ਦੀ ਕਿੰਨੀ ਇਹਨੇ ਲੁੱਟਮਾਰ ਕੀਤੀ, ਬਹੁਤ ਕੁੱਟੇ, ਕਿੰਨੇ ਮੁੰਡੇ ਜ਼ਖਮੀ ਹੋਏ ਜੀ, ਪਰ ਇਹਨੇ ਕੋਈ ਸੁਣਵਾਈ ਨਹੀਂ ਕੀਤੀ ਜੀ। ਇਹ ਉਲਟਾ ਸਾਡੇ ਮਗਰ ਪੈ ਗਿਆ ਜੀ, ਬਈ ਜ਼ਿਮੀਂਦਾਰਾਂ ਨੂੰ ਖਤਮ ਕਰਨ ਤੇ ਤੁਲ ਪਿਆ ਜੀ।
ਮਤਲਬ ਜਦੋਂ ਤੁਹਾਡੀ ਜ਼ਮੀਨਾਂ ਦੇ ਰੇਟ ਵੱਧ ਰਹੇ ਸੀ, ਜਦੋਂ ਕਹਿ ਰਹੇ ਸੀ ਵੀ ਹਾਂ ਪ੍ਰਾਪਰਟੀ ਹੁਣ ਹਾਈਪ ਤੇ ਪਹੁੰਚ ਚੁੱਕੀ ਹੋਈ ਹੈ, ਉਦੋਂ ਇਹ ਸਭ ਕੁਝ ਲੈ ਆਂਦਾ ਤੇ ਪ੍ਰਾਪਰਟੀ ਦੇ ਰੇਟ ਜਿਹੜੇ ਆ ਉਹ ਇੱਕੋਦਮ ਹੀ ਸੱਟ ਤੇ।
ਹਾਂ, ਇੱਕੋ ਦਮ ਹੀ ਸੱਟ ਤੇ ਜੀ। ਹੁਣ ਅੱਜ ਪ੍ਰਾਪਰਟੀ ਜਿਹੜੇ ਡੀਲਰ ਸਾਡੇ ਕੋਲੇ ਗੇੜੇ ਦਿੰਦੇ ਸੀਗੇ ਉਦਣ ਦੇ, ਹੁਣ ਵੀਹ ਦਿਨ ਮਹੀਨੇ ਤੋਂ ਸਾਡੇ ਕੋਲ ਕੋਈ ਡੀਲਰ ਨਹੀਂ ਆ ਰਿਹਾ ਜੀ।
ਜਿਹੜੇ ਤੁਹਾਡੇ ਹੱਥਾਂ 'ਚ ਪੈਸੇ ਲੈ ਕੇ ਫਿਰਦੇ ਸੀ।
ਜਿਹੜੇ ਸਾਡੇ ਕ- ਕਾਰਾਂ ਦੀਆਂ ਡਿੱਗੀਆਂ 'ਚ ਲਈ ਫਿਰਦੇ ਸੀਗੇ ਜੀ ਵੀ ਛੇਤੀ ਪੈਸੇ ਚੱਕੋ ਜੀ, ਮੀਟਿੰਗ ਕਰੋ ਜੀ, ਉਹ ਸਾਡੇ ਨਾਲ ਅੱਜ ਗੱਲ ਕਰਨ ਨੂੰ ਤਿਆਰ ਨਹੀਂ ਜੀ। ਸਾਡੀ ਜ਼ਮੀਨ ਇਹਨੇ ਅਰਸ਼ ਤੋਂ ਫਰਸ਼ ਤੇ ਕਰਤੀ ਜੀ ਅੱਜ ਇਹਨੇ, ਇਹਦੀ ਵਜ੍ਹਾ ਨਾਲ ਜੀ, ਇਹਦੇ ਬਿਆਨ ਨੇ ਜੀ। ਅਗਲਾ ਕਹਿੰਦਾ ਹੁਣ ਕੋਈ ਵੀ ਜਿਹੜਾ ਲੋਕਲ ਕੋਈ ਵੀ ਬੰਦਾ ਕੰਮ ਕਰਦਾ, ਉਹ ਕਹਿੰਦਾ ਖਬਰਾਂ ਇੱਥੇ ਕੀ ਹੋਣਾ ਜੀ। ਤੇ ਹੋ ਸਕਦਾ ਇਹ ਕਿਸੇ ਨਾਲ ਰਲ ਕੇ ਇਹਦੀ ਪਾਲਿਸੀ ਹੋਵੇ ਜੀ। ਸਾਨੂੰ ਤਾਂ ਇਹ ਤੇ ਕੋਈ ਯਕੀਨ ਹੀ ਨਹੀਂਗਾ ਸ਼ਰਾਬੀ।
ਪਰ ਉਹ ਤਾਂ ਕਹਿੰਦੇ ਵੀ ਅਸੀਂ ਅ, ਕੀ ਕਹਿਣ ਲੱਗੇ ਸੀ?
ਮੈਂ ਕਿਹਾ ਸਾਨੂੰ ਇਹ ਸ਼ਰਾਬੀ ਤੇ ਯਕੀਨ ਹੀ ਨਹੀਂਗਾ ਜੀ। ਦਾਰੂ ਪੀ ਕੇ ਬਿਆਨ ਦੇ ਦਿੰਦਾ, ਮੁੜ ਕੇ ਪਤਾ ਨਹੀਂ ਲੱਗਦਾ ਇਹਨੂੰ ਵੀ ਕੀ ਬਿਆਨ ਦੇਣਾ ਜੀ। ਅਸੀਂ ਬਹੁਤ ਪਰੇਸ਼ਾਨ ਕੀਤੇ ਆ ਜੀ। ਅਸੀਂ ਤਾਂ ਅੱਜ ਸਰਦਾਰ ਜਗਰੂਪ ਸਿੰਘ ਪ੍ਰਧਾਨ ਨੇ ਸਾਡੇ ਇੱਥੇ ਹਸਨਪੁਰ ਤੋਂ ਜੀ, ਇਹਨਾਂ ਨੇ ਸਾਨੂੰ ਜਗਾਇਆ ਸੁੱਤੇ ਪਿਆਂ ਨੂੰ ਵੀ ਤੁਸੀਂ ਤਾਂ ਬਈ ਖਤਮ ਹੋ ਜਾਓਗੇ ਜਮੇ ਹੀ ਜੀ। ਅਸੀਂ ਮੀਟਿੰਗਾਂ ਕੀਤੀਆਂ ਪਿੰਡ 'ਚ, ਬਣਾਈ ਸੰਸਥਾ ਬਣਾਈ ਜੀ, ਇਹਨਾਂ ਦੇ ਨਾਲ ਤੁਰੇ ਜੀ।
ਪਰ ਉਹ ਤਾਂ ਕਹਿ ਰਹੇ ਆ ਵੀ ਹਾਂ ਵੀ ਤੁਹਾਡੀ ਪ੍ਰਾਪਰਟੀ ਅਸਲ ਦੇ ਵਿੱਚ ਤੁਹਾਡੀ ਵੀ ਜ਼ਿੰਦਗੀ ਜਿਹੜੀ ਬਦਲਣੀ ਚਾਹੀਦੀ ਆ, ਤੁਹਾਨੂੰ ਵੀ ਜਿਹੜਾ ਥੋੜ੍ਹਾ ਜਿਹਾ ਅਪਡੇਟ ਹੋਣਾ ਚਾਹੀਦਾ। ਤੁਸੀਂ ਵੀ ਦੇਖੋ ਵੀ ਕਿੱਦਾਂ ਅਰਬਨ ਐਸਟੇਟਸ ਦਾ ਸ਼ਹਿਰ ਦਾ ਮਾਹੌਲ ਕਿੱਦਾਂ ਦਾ ਹੁੰਦਾ, ਕਿੱਦਾਂ ਸਭ ਕੁਝ ਹੁੰਦਾ, ਉਹ ਤੁਸੀਂ ਵੀ ਤਾਂ ਦੇਖੋ ਇੱਕ ਵਾਰੀ, ਤੁਹਾਡੀ ਜ਼ਿੰਦਗੀ ਵੀ ਤਾਂ ਬਦਲਣੀ ਚਾਹੀਦੀ ਹੈ।
ਉਹ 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 ਮਾਸਟਰ ਦਾ ਮੁੰਡਾ ਸੀ, ਕਹਿੰਦਾ ਸੀਗਾ ਵੀ ਮੈਂ ਗੁਜ਼ਾਰਾ ਕਰਦਾ, ਉਹਦੀ ਬਦਲ ਗਈ ਜੀ। ਉਹਨੇ ਬਦਲਣੀ ਸੀ, ਆਪਦੇ ਪਰਿਵਾਰ ਦੀ ਬਦਲ ਲਈ, ਆਪਦੀ ਭੈਣ ਦੀ ਬਦਲ ਲਈ, ਆਪਦੇ ਸਾਰੇ ਭਾਈਚਾਰੇ ਦੀ ਬਦਲ ਲਈ ਜੀ। ਪਰ ਜ਼ਿਮੀਂਦਾਰ ਤਾਂ ਉੱਥੇ ਦਾ ਉੱਥੇ ਹੀ ਖੜਾ ਜੀ।
ਜ਼ਿਮੀਂਦਾਰ ਦੀ ਕੋਈ ਸੁਣਵਾਈ ਨਹੀਂ। ਕਿਤੇ ਤਾਂ ਚਲੇ ਜਾਓ, ਮੰਡੀ 'ਚ ਚਲਿਆ ਜਾਵੇ, ਕੋਈ ਦਵਾਈਆਂ ਦੇ ਰੇਟ ਨਹੀਂ। ਅਸੀਂ ਦਵਾਈਆਂ ਖਰੀਦਣ ਜਾਂਦੇ ਹਾਂ, ਹੁਣ ਜਿਹੜੀ ਉੱਥੇ ਪ੍ਰਿੰਟ ਰੇਟ ਹੁੰਦਾ ਵਾ ਦੋ ਹਜ਼ਾਰ ਹੁੰਦਾ, ਉਹ ਦਵਾਈ ਸੱਤ ਸੌ ਦੀ ਹੁੰਦੀ ਆ, ਸਾਨੂੰ ਅਗਲਾ ਪੰਦਰਾਂ ਸੌ ਦੀ ਲੈ ਕੇ ਅਸੀਂ ਖੁਸ਼ ਹੋ ਜਾਂਦੇ ਹਾਂ।
ਤਾਂ ਹੀ ਤਾਂ ਤੁਹਾਨੂੰ ਤਾਂ ਹੀ ਤਾਂ ਜਿਹੜੀ ਆ ਨਵੀਂ ਚੀਜ਼ ਖੋਲ ਕੇ ਦੇ ਦਿੱਤੀ ਵੀ ਤੁਹਾਡੀਆਂ ਜ਼ਮੀਨਾਂ ਲੈ ਲਈਆਂ, ਤੁਹਾਨੂੰ ਜ਼ਮੀਨ ਦੇ ਦਿੱਤੀ, ਹੁਣ ਤੁਸੀਂ ਪ੍ਰਾਪਰਟੀ ਦਾ ਵੀ ਕੰਮ ਕਰ ਸਕਦੇ ਹੋ, ਜੋ ਮਰਜ਼ੀ ਕਰ ਸਕਦੇ ਹੋ।
ਨਹੀਂ ਨਹੀਂ, ਅਸੀਂ ਉੱਥੇ ਸਿਕਿਉਰਿਟੀ ਗਾਰਡ ਲੱਗਾਂਗੇ ਜੀ ਆਪਦੀ ਜ਼ਮੀਨ 'ਚ, ਫਿਰ ਸਿਕਿਉਰਿਟੀ ਗਾਰਡ ਹੀ ਲੱਗਾਂਗੇ ਜੀ, ਹੋਰ ਕੀ ਹੈ।
ਹੂੰ
ਜ਼ਮੀਨ ਤਾਂ ਇਹਨੇ ਐਕਵਾਇਰ ਕਰ ਲੈਣੀ ਆ।
ਹੂੰ
ਹਜ਼ਾਰ ਗਜ ਜਿਹੜਾ ਦਊਗਾ ਉਹ 'ਚ ਅਸੀਂ ਚਲੋ ਪਲਾਟ 'ਚ ਮਕਾਨ ਬਣਾ ਲਾਂਗੇ ਜਾਂ ਵੇਚ ਦਾਂਗੇ, ਫਿਰ ਸਿਕਿਉਰਿਟੀ ਗਾਰਡ ਹੀ ਲੱਗਾਂਗੇ ਜੀ ਉੱਥੇ। ਹੋਰ ਅਸੀਂ ਕੀ ਕਰਾਂਗੇ ਜੀ? ਸਾਡੇ ਬੱਚੇ ਕੀ ਕਰਨਗੇ ਜੀ ਜ਼ਮੀਨਾਂ ਤੋਂ ਬਗੈਰ ਜੀ? ਸਾਡੇ ਤਾਂ ਜ਼ਿਮੀਂਦਾਰ ਤਬਕੇ 'ਚ ਵਿਆਹ ਹੀ ਨਹੀਂ ਹੁੰਦਾ ਜ਼ਮੀਨ ਨਾ ਹੋਵੇ ਜੱਟ ਕੋਲੇ ਜੀ।
ਹੂੰ
ਅਗਲਾ ਪਹਿਲਾਂ ਪੁੱਛਦਾ ਬੱਚੇ ਨੂੰ ਜ਼ਮੀਨ ਕਿੰਨੀ ਆਉਂਦੀ ਹੈ ਜੀ, ਫਿਰ ਸਾਡੇ ਤਾਂ ਬੱਚੇ ਹੀ ਨਹੀਂ ਵਿਆਹੇ ਜਾਣਗੇ, ਫਿਰ ਇਹ ਤਾਂ ਵੀ ਇਦੋਂ ਵੀ ਵੱਡੀ ਮਾਰ ਆ ਸਾਨੂੰ ਜੀ।
ਹੂੰ ਹੂੰ ਤੁਹਾਡੇ ਪਿੰਡ 'ਚ ਕੋਈ ਬੰਦਾ ਵੇਚਣ ਨੂੰ ਤਿਆਰ ਹੈ ਜ਼ਮੀਨ?
ਕੋਈ ਵੀ ਵੇਚਣ ਨੂੰ ਤਿਆ-
ਵੇਚਣ ਵੇਚਣ ਨਹੀਂ, ਮੈਂ ਮੈਂ ਵੀ ਕਹਤਾ ਵੀ ਲੈਂਡ ਪੂਲਿੰਗ ਦੇ ਹਿਸਾਬ ਨਾਲ ਦੇਣ ਨੂੰ ਤਿਆਰ।
ਨਾ ਜੀ ਨਾ, ਸਾਡੇ ਤਾਂ ਜੀ ਮਰ ਜਾਣਗੇ। ਤੁਹਾਨੂੰ ਦੱਸਤਾ ਵੀ ਕੋਈ ਜ਼ਮੀਨ ਦੇਣ ਨੂੰ ਇੱਕ ਵੀ ਬੰਦਾ ਤਿਆਰ ਨਹੀਂ ਜੀ।
ਹੂੰ
ਹਰੇਕ ਬੰਦਾ ਇਹ ਕਹਿੰਦਾ ਵਾ ਚਾਹੇ ਮਰਜ਼ੀ ਹੈ, ਅਸੀਂ ਜ਼ਮੀਨ ਨਹੀਂ ਕਿਸੇ ਕੀਮਤ ਤੇ ਦੇਣੀ ਜੀ, ਨਹੀਂ ਦੇਣੀ ਜੀ, ਕਿਸੇ ਕੀਮਤ ਤੇ ਨਹੀਂ ਦੇਣੀ।
ਨਹੀਂ ਹੋਰ ਵੀ ਜ਼ਮਾਨਾ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਦਿਓਗੇ ਜ਼ਮੀਨ?
ਨਹੀਂ ਨਹੀਂ, ਜਮਾ ਨਹੀਂ ਜੀ, ਕਿਸੇ ਵੀ ਹਾਲਤ ਤੇ ਨਹੀਂ ਦੇਣੀ ਜੀ।
ਕਿਉਂ?
ਕਿੱਥੇ ਉਹ ਜੋ ਆਪਾਂ ਚਾਰ ਕਰੋੜ ਵੀਹ ਲੱਖ ਦਾ ਕਿੱਲਾ ਕਹਿੰਦਾ, ਅੱਠ ਕਰੋੜ ਦਾ ਕਿੱਲਾ ਕਹਿੰਦਾ ਜੀ, ਸਾਡੇ ਤਾਂ ਕਰੋੜ ਤੋਂ ਸੱਤ ਅੱਠ ਕਰੋੜ ਦਾ ਕਿੱਲਾ ਪਹਿਲਾਂ ਹੀ ਆ।
ਉਹ ਵੀ ਵਿੱਚ
ਹਾਂ, ਵਿੱਚ ਦੱਸੋ, ਅਸੀਂ ਐਵੇਂ ਵੀ ਘਾਟੇ ਜ਼ਰੂਰ ਦੇਵਾਂਗੇ ਅਸੀਂ।
ਜ਼ਰੂਰ। ਤੇ ਆ ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ ਆ, ਇਹ ਕਹਿੰਦੇ ਵੀ ਸਾਡਾ ਮਾਰਕੀਟ ਰੇਟ ਪਹਿਲਾਂ ਹੀ ਪੱਚੀ ਕਰੋੜ ਦਾ ਸੀਗਾ, ਲਗਭਗ ਪੱਚੀ ਕਰੋੜ ਜਿਹੜਾ ਉਹ ਫਰੰਟ ਤੇ ਸੀ, ਪਿੰਡ ਦੀ ਬੈਕ ਤੇ ਜਾਈਏ ਤਾਂ ਉੱਥੇ ਵੀ ਪੱਚੀ ਕਰੋੜ ਦਾ ਸੀ, ਪਿੰਡ ਦੇ ਸੈਂਟਰ ਦੇ ਵਿੱਚ ਸੱਤ ਅੱਠ ਕਰੋੜ ਦਾ ਜਿਹੜਾ ਕਿੱਲਾ ਸੀਗਾ। ਤੇ ਸਾਡਾ ਫਾਇਦਾ ਕਿਸ ਤਰੀਕੇ ਨਾਲ ਹੋਏਗਾ ਜੇ ਤੁਸੀਂ ਕਹਿ ਰਹੇ ਹੋ ਵੀ ਸਾਡੇ ਪਿੰਡ ਨੂੰ ਵਿੱਚ ਲਿਆ ਕੇ ਤੁਸੀਂ ਇਹ ਸਭ ਕੁਝ ਕਰੋਗੇ, ਤੁਸੀਂ ਇੱਥੇ ਅਰਬਨ ਸਟੇਟ ਬਣਾ ਲਓਗੇ ਤੇ ਸਾਨੂੰ ਵਿੱਚ ਜਿਹੜਾ ਜ਼ਮੀਨ ਦੇ ਦੋਗੇ? ਪਹਿਲੀ ਗੱਲ ਤਾਂ ਅਸੀਂ ਖੇਤੀ ਜਿਹੜੀ ਆ ਉਹ ਨਹੀਂ ਕਰ ਪਾਵਾਂਗੇ, ਅਸੀਂ ਆਪਣੇ ਡੰਗਰ ਜਿਹੜੇ ਆ ਉਹ ਕਿੱਥੇ ਲੈ ਕੇ ਜਾਵਾਂਗੇ? ਤੇ ਦੂਜੀ ਗੱਲ ਸਾਡਾ ਤਾਂ ਨੁਕਸਾਨ ਹੀ ਨੁਕਸਾਨ ਹੈ, ਕਿਉਂਕਿ ਕਿੱਥੇ ਤੁਸੀਂ ਜੇ ਆਪਾਂ ਜ਼ਰੂਰ ਸੀ ਐਮ ਭਗਵੰਤ ਮਾਨ ਦਾ ਬਿਆਨ ਵੀ ਸੁਣਦੇ ਹਾਂ ਤਾਂ ਉਹ ਕਹਿੰਦੇ ਸੀ ਜਿਹੜਾ ਤੁਹਾਡੀ ਜ਼ਮੀਨ ਢਾਈ ਕਰੋੜ ਦੀ ਹੋਏਗੀ ਉਹ ਪੰਜ ਕਰੋੜ ਦੀ ਬਣ ਜਾਏਗੀ, ਪਰ ਇਹ ਤਾਂ ਪਹਿਲਾਂ ਹੀ ਪੱਚੀ ਕਰੋੜ ਦਾ ਕਿੱਲਾ ਲਈ ਬੈਠੇ ਆ। ਇਹ ਇਹਨਾਂ ਦੇ ਕੋਲ ਤਾਂ ਪਹਿਲਾਂ ਹੀ ਜਿਹੜਾ ਜ਼ਮੀਨ ਦਾ ਰੇਟ ਹੈ ਨਾ, ਇਹਨਾਂ ਦਾ ਅਸਲ ਦੇ ਵਿੱਚ ਨੁਕਸਾਨ ਕਿੰਨਾ ਵੱਡਾ ਹੋਏਗਾ। ਤੇ ਆਹ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਹੈ ਤੇ ਇਹ ਪਿੰਡ ਵਾਸੀਆਂ ਦਾ ਇਹੀ ਗੱਲ ਕਹਿਣੀ ਹੈ ਵੀ ਅਸੀਂ ਜ਼ਮੀਨ ਨਹੀਂ ਦਵਾਂਗੇ। ਪਰ ਇਹ ਵੀ ਗੱਲ ਆ ਵੀ ਪਹਿਲਾਂ ਕਨਫਿਊਜ਼ਨ ਹਜੇ ਜਿਹੜੀ ਹੈ ਉਹ ਚੌਵੀ ਕਰੋੜ ਤੇ, ਮਾਫ ਕਰਨਾ ਜੀ, ਜਿਹੜੀ ਪਹਿਲੀ ਕਨਫਿਊਜ਼ਨ ਆ ਉਹ ਹਜੇ ਜਿਹੜੀ ਉਹ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਜਿਹੜੀ ਕਿੱਲੇ ਦੀ ਉਹ ਨਹੀਂ ਖਤਮ ਹੋਈ ਸੀ, ਤੇ ਇਹ ਨਵੀਂ ਕਨਫਿਊਜ਼ਨ ਜਿਹੜੀ ਆ ਉਹ ਕਿਸ ਤਰੀਕੇ ਨਾਲ ਆ ਗਈ, ਜਿਸ ਦੇ ਵਿੱਚ ਗਿਆਰਾਂ ਹਜ਼ਾਰ ਤਿੰਨ ਸੌ ਚਾਰ ਕਿੱਲੇ ਹੋਰ ਐਡ ਔਨ ਹੋ ਗਏ। ਪੂਰੇ ਪੰਜਾਬ ਦੇ ਵਿੱਚ ਇਹ ਸਕੀਮ ਆ ਗਈ। ਪਹਿਲਾਂ ਲੁਧਿਆਣੇ ਦੀ ਸਕੀਮ ਜਿਹੜੀ ਆ ਉਹ ਕਲੀਅਰ ਨਹੀਂ ਹੋ ਪਾ ਰਹੀ ਸੀ, ਲੁਧਿਆਣੇ ਦੇ ਲੋਕ ਜਿਹੜੇ ਆ, ਲੁਧਿਆਣੇ ਦੇ ਪਿੰਡ ਵਾਸੀ ਜਿਹੜੇ ਆ ਉਹ ਹਜੇ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੋਏ। ਆਪਾਂ ਹੋਰ ਨਵੇਂ ਪ੍ਰੋਜੈਕਟ ਲੈ ਆਂਦੇ, ਆਪਾਂ ਪੂਰੇ ਪੰਜਾਬ 'ਚ ਹੀ ਇਹ ਪ੍ਰੋਜੈਕਟ ਲੈ ਆਂਦਾ, ਤੇ ਅਸਲ ਦੇ ਵਿੱਚ ਇਹ ਕਿਉਂ ਲਿਆਂਦਾ ਜਾ ਰਿਹਾ? ਪਹਿਲਾਂ ਲੋਕਾਂ ਨੂੰ ਪੁੱਛਿਆ ਤਾਂ ਜਾਵੇ, ਪਹਿਲਾਂ ਕਿਸਾਨਾਂ ਨੂੰ ਪੁੱਛਿਆ ਤਾਂ ਜਾਵੇ ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਹੈ ਕਿ ਨਹੀਂ ਹੈ। ਕਿਉਂਕਿ ਆਪਾਂ ਜਦੋਂ ਕਹਿੰਦੇ ਸੀ ਤਿੰਨ ਕਾਲੇ ਕਾਨੂੰਨ ਆਏ ਸੀ, ਉਦੋਂ ਅਸੀਂ ਕਹਿੰਦੇ ਸੀ ਕਿਸਾਨਾਂ ਨੂੰ ਕਿਸੇ ਨੇ ਪੁੱਛਿਆ?
ਵੀ ਕਿਸਾਨਾਂ ਵਾਸਤੇ ਕਾਨੂੰਨ ਆਏ, ਉਹਨਾਂ ਨੂੰ ਕਿਸੇ ਨੇ ਬਿਠਾਇਆ? ਤੇ ਹੁਣ ਜੇ ਤੁਸੀਂ ਪਾਲਿਸੀ ਲਿਆ ਰਹੇ ਹੋ ਤਾਂ ਕਿਸਾਨਾਂ ਨੂੰ ਪੁੱਛਿਆ, ਜਿਨ੍ਹਾਂ ਦੀ ਜ਼ਮੀਨ ਹੈ, ਜ਼ਿਮੀਂਦਾਰਾਂ ਨੂੰ ਪੁੱਛਿਆ ਵੀ ਤੁਸੀਂ ਇਹ ਚਾਹੁੰਦੇ ਵੀ ਹੋ ਕਿ ਨਹੀਂ ਚਾਹੁੰਦੇ ਹੋ, ਵੀ ਇਹ ਹੋ ਕਿਉਂ ਰਿਹਾ? ਸੋ ਇਸੇ ਤਰੀਕੇ ਨਾਲ ਇਸ ਮਾਮਲੇ ਦੇ ਵਿੱਚ ਵੀ ਤੁਹਾਡੇ ਨਾਲ ਅਪਡੇਟ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ।